ਉਹ ਜਦੋਂ ਵੀ ਕਿਸੇ ਵਿਆਹ ਮੰਗਣੇ 'ਤੇ ਅੱਪੜ ਜਾਂਦੀ ਤਾਂ ਚਾਰੇ ਬੰਨੇ ਰੌਣਕਾਂ ਜਿਹੀਆਂ ਲੱਗ ਜਾਇਆ ਕਰਦੀਆਂ। ਕੋਈ ਕੰਨੀਂ ਪਾਈਆਂ ਝੁਮਕੀਆਂ ਤੇ ਕੋਈ ਗਲ ਪਾਏ ਸੂਟ ਬਾਰੇ ਪੁੱਛੀ ਜਾਵੇ। ਲਾਲ ਸੂਹੇ ਚਿਹਰੇ ਵੱਲ ਵੇਖ ਬਹੁਤੇ ਪਹਿਲੀ ਨਜ਼ਰੇ ਅੰਦਾਜ਼ਾ ਹੀ ਨਹੀਂ ਸੀ ਲਾ ਪਾਉਂਦੇ ਕਿ ਉਹ ਦੋਹਤੇ ਦੀ ਨਾਨੀ ਵੀ ਹੈ। ਇਹ ਦੇਖ ਮੈਨੂੰ ਅੰਦਰੂਨੀ ਸਕੂਨ ਜਿਹਾ ਮਿਲਦਾ ਤੇ ਮੈਂ ਦੂਰ ਬੈਠਾ ਚੁੱਪਚਾਪ ਉਸ ਦੇ ਮੂੰਹ ਵੱਲ ਤੱਕੀ ਜਾਇਆ ਕਰਦਾ। ਤੇ ਫਿਰ ਇੱਕ ਦਿਨ ਵੱਖੀ ਵਿੱਚ ਤਿੱਖੀ ਪੀੜ ਸ਼ੁਰੂ ਹੋ ਗਈ। ਹਸਪਤਾਲ, ਐਮਰਜੈਂਸੀ, ਮਗਰੋਂ ਕਿੰਨੇ ਸਾਰੇ ਟੈਸਟ, ਅਣਗਿਣਤ ਰਿਪੋਰਟਾਂ, ਲੈਬਾਂ ਦੀਆਂ ਕਿੰਨੀਆਂ ਡਿਟੇਲਾਂ ਤੇ ਅਖੀਰ ਡਾਕਟਰਾਂ ਹੱਥ ਖੜ੍ਹੇ ਕਰ ਦਿੱਤੇ ਕਿ ਲਾਸਟ ਸਟੇਜ ਵਾਲੇ ਕੈਂਸਰ ਦਾ ਸਿਰਫ਼ ਇੱਕ ਮਹੀਨਾ ਹੀ ਬਾਕੀ ਬਚਿਆ ਏ। ਅਸੀਂ ਉਸ ਨੂੰ ਬਿਨਾਂ ਕੁਝ ਦੱਸਿਆਂ ਘਰ ਹੀ ਲੈ ਆਏ। ਪਰ ਇਸ ਦੇ ਸੁਭਾਅ ਵਿੱਚ ਬਹੁਤ ਫ਼ਰਕ ਆ ਗਿਆ ਸੀ। ਕਦੀ ਇਕੱਲੀ ਬੈਠੀ ਛੱਤ ਵੱਲ ਹੀ ਵੇਖੀ ਜਾਂਦੀ ਤੇ ਕਦੀ ਐਲਬਮ ਕੱਢ ਪੁਰਾਣੀਆਂ ਫੋਟੋਆਂ ਤੱਕਦੀ ਰਹਿੰਦੀ। ਆਖਿਰ ਮੈਂ ਇਹ ਸਾਰਾ ਕੁਝ ਉਸ ਕੋਲੋਂ ਲੁਕੋ ਦਿੱਤਾ। ਹੱਡੀਆਂ ਦੀ ਮੁੱਠ ਬਣੀ ਨੇ ਇੱਕ ਦਿਨ ਜਦੋਂ ਸ਼ੀਸ਼ੇ ਵਿੱਚ ਆਪਣਾ ਮੂੰਹ ਤੱਕਿਆ ਤਾਂ ਜ਼ਾਰੋ-ਜ਼ਾਰ ਰੋ ਪਈ। ਮੈਂ ਦੌੜ ਕੇ ਕੋਲ ਗਿਆ ਤਾਂ ਗੁੱਸੇ ਵਿੱਚ ਚੀਖਦੀ ਹੋਈ ਆਖਣ ਲੱਗੀ, ਦੂਰ ਹੋ ਜਾਓ, ਮੈਨੂੰ ਕਿਸੇ ਦੀ ਲੋੜ ਨਹੀਂ। ਹਮੇਸ਼ਾ ਇਸੇ ਸ਼ਸ਼ੋਪੰਜ ਵਿੱਚ ਪਿਆ ਰਹਿੰਦਾ ਕਿ ਜਦੋਂ ਤੱਕ ਇਸ ਦੇ ਸਾਹ ਚੱਲਦੇ ਨੇ, ਇਸ ਦਾ ਗਵਾਚਿਆ ਹੋਇਆ ਮਨੋਬਲ ਕਿੱਦਾਂ ਵਾਪਸ ਲਿਆਂਦਾ ਜਾਵੇ। ਸਰੀਰਕ ਅਤੇ ਮਾਨਸਿਕ ਤੌਰ 'ਤੇ ਬੁਰੀ ਤਰ੍ਹਾਂ ਢਹਿ-ਢੇਰੀ ਹੋ ਚੁੱਕੀ ਨੂੰ ਇੱਕ ਦਿਨ ਬਾਥਰੂਮ ਵਿੱਚ ਲੈ ਗਿਆ ਤੇ ਵਾਲ ਡਾਈ ਕਰਨ ਵਾਲੀ ਸ਼ੀਸ਼ੀ ਕੱਢ ਲਈ। ਉਹ ਫੇਰ ਗੁੱਸੇ ਹੋ ਗਈ ਤੇ ਆਖਣ ਲੱਗੀ ਕਿ ਬੁਰੀ ਲੱਗਦੀ ਆਂ ਨਾ ਮੈਂ ਚਿੱਟੇ ਵਾਲਾਂ ਵਿੱਚ, ਬਿਨਾਂ ਡਾਈ ਤੋਂ? ਤੁਹਾਨੂੰ ਵੀ ਉਹੀ ਪਹਿਲਾਂ ਵਾਲਾ ਜਵਾਨ ਅਤੇ ਭਰਿਆ ਹੋਇਆ ਲਾਲ ਸੂਹਾ ਮੁਖੜਾ ਚਾਹੀਦਾ ਏ ਨਾ? ਤੇ ਨਾਲ ਹੀ ਡਾਈ ਵਾਲੀ ਸ਼ੀਸ਼ੀ ਚੁੱਕ ਕੰਧ ਨਾਲ ਮਾਰ ਦਿੱਤੀ ਤੇ ਆਪਣੇ ਕਮਰੇ ਵਿੱਚ ਜਾ ਵੜੀ। ਇਸ ਵਾਰ ਰੋਣ ਦੀ ਵਾਰੀ ਸ਼ਾਇਦ ਮੇਰੀ ਸੀ। ਜ਼ਿੰਦਗੀ ਵਿੱਚ ਪਹਿਲੀ ਵਾਰ ਬੇਹਿਸਾਬ ਹੰਝੂ ਵਗਾਏ, ਪਰ ਪਹਿਲਾਂ ਚੇਤੇ ਨਾਲ ਅੰਦਰੋਂ ਕੁੰਡੀ ਮਾਰ ਲਈ। ਫਿਰ ਅਗਲੇ ਦਿਨ ਧੀ ਨੂੰ ਫੋਨ ਕੀਤਾ ਕਿ ਜਿੰਨੇ ਦਿਨ ਬਾਕੀ ਬਚੇ ਨੇ, ਨਿੱਕੇ ਨੂੰ ਘਰ ਭੇਜ ਦਿਆ ਕਰ, ਇਸ ਨਾਲ ਖੇਡੇਗਾ ਤਾਂ ਸ਼ਾਇਦ ਇਸ ਦਾ ਦਿਲ ਪਰਚਿਆ ਰਹੇਗਾ। ਆਖਣ ਲੱਗੀ ਕਿ ਤੁਹਾਨੂੰ ਤੰਗ ਕਰੇਗਾ, ਨਾਲੇ ਕਿਤੇ ਨਾਨੀ ਦੀ ਬਦਲੀ ਹੋਈ ਸ਼ਕਲ ਵੇਖ ਡਰ ਹੀ ਨਾ ਜਾਵੇ। ਇੱਕ ਦਿਨ ਹਸਪਤਾਲ ਗਏ ਨੂੰ ਨਾਨੀ ਨੇ ਕਿੰਨੀਆਂ ਆਵਾਜ਼ਾਂ ਮਾਰੀਆਂ ਸਨ, ਪਰ ਇਸ ਨੇ ਬਰੂਹਾਂ ਤੱਕ ਨਹੀਂ ਸਨ ਟੱਪੀਆਂ।
ਪਰ ਮੈਂ ਅੱਗੋਂ ਅੜਿਆ ਰਿਹਾ ਕਿ ਕੋਈ ਗੱਲ ਨਹੀਂ, ਜੇ ਨਾ ਘੁਲਿਆ ਮਿਲਿਆ ਤਾਂ ਵਾਪਸ ਡੇ ਕੇਅਰ ਛੱਡ ਆਵਾਂਗਾ। ਅਗਲੇ ਦਿਨ ਮੈਂ ਉਸ ਨੂੰ ਸਵਖਤੇ ਹੀ ਘਰੇ ਲੈ ਆਇਆ। ਸੋਫੇ 'ਤੇ ਬੈਠੀ ਨਾਨੀ ਨੂੰ ਵੇਖ ਪਹਿਲਾਂ ਤਾਂ ਥੋੜ੍ਹਾ ਖਲੋ ਜਿਹਾ ਗਿਆ, ਫਿਰ ਕੁਝ ਚੇਤੇ ਕਰ ਛੇਤੀ ਨਾਲ ਦੌੜ ਕੇ ਉਸ ਦੀ ਬੁੱਕਲ ਵਿੱਚ ਜਾ ਵੜਿਆ। ਕਿੰਨੇ ਦਿਨਾਂ ਬਾਅਦ ਉਸ ਨੂੰ ਹੱਸਦੀ ਹੋਈ ਨੂੰ ਦੇਖ ਮਨ ਹੀ ਮਨ ਵਿੱਚ ਖਿਆਲ ਆਇਆ ਕਿ ਕਮਲੀ ਇਹ ਵੀ ਨਹੀਂ ਜਾਣਦੀ ਕਿ ਜਿੱਥੇ ਰੂਹਾਂ ਤੱਕ ਦਾ ਸੁਮੇਲ ਹੋ ਗਿਆ ਹੋਵੇ, ਉੱਥੇ ਸ਼ਕਲਾਂ ਅਤੇ ਬਾਹਰੀ ਦਿੱਖ ਦੀ ਪਰਵਾਹ ਕੌਣ ਕਰਦਾ ਏ। ਸ਼ੁਕਰੀਆ ਦੋਸਤੋ।